ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ Bajwa Agriculture channel ਤੇ ਜੀ। ਸੋ ਆਪਣੀ ਕੰਬਾਈਨ ਜਾ ਰਹੀ ਹੈ ਜੀ ਹਰਿਆਣੇ, ਤੇ ਆਪਾਂ ਸਭ ਤੋਂ ਪਹਿਲਾਂ ਗੁਰਦੁਆਰਾ ਸਾਹਿਬ ਮੱਥਾ ਟੇਕਾਂਗੇ ਜੀ। ਉਸ ਤੋਂ ਬਾਅਦ ਕਰਾਂਗੇ ਜੀ ਆਪਾਂ ਹਰਿਆਣੇ ਲਈ ਰਵਾਨਾ। ਤੇ ਤੁਸੀਂ ਚੈੱਕ ਕਰਕੇ ਦੱਸੋ ਵੀ ਕਲਰ ਕਿਵੇਂ ਦਾ ਹੋਇਆ ਹੈ। ਆਪਾਂ ਪੇਂਟ ਕੀਤਾ ਸੀ ਕੰਬਾਈਨ ਨੂੰ, ਪਿਛਲੀ ਵੀਡੀਓਜ਼ 'ਚ ਤੁਸੀਂ ਵੇਖਿਆ ਹੀ ਹੋਵੇਗਾ। ਜਿਨ੍ਹਾਂ ਵੀਰਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਜ਼ਰੂਰ ਕਰਿਓ, ਤੇ ਜਿਨ੍ਹਾਂ ਨੇ ਲਾਈਕ ਨਹੀਂ ਕੀਤਾ, ਉਹ ਲਾਈਕ ਜ਼ਰੂਰ ਕਰਿਓ। ਸੋ ਆਓ ਚੱਲਦੇ ਹਾਂ ਜੀ। ਪਹੁੰਚ ਗਏ ਹਾਂ ਜੀ ਗੁਰਦੁਆਰਾ ਸਾਹਿਬ, ਕੰਬਾਈਨ ਕਰਤੀ ਹੈ ਖੜ੍ਹੀ। ਹੁਣ ਆਪਾਂ ਸਭ ਤੋਂ ਪਹਿਲਾਂ ਮੱਥਾ ਟੇਕਾਂਗੇ ਤੇ ਸਰੋਵਰ ਤੋਂ ਜਲ ਲੈ ਕੇ ਆਵਾਂਗੇ, ਸਾਰੀ ਕੰਬਾਈਨ ਉੱਤੇ ਉਹਦਾ ਛਿੜਕਾਅ ਕਰਾਂਗੇ ਤੇ ਫਿਰ ਆਪਾਂ ਹਰਿਆਣੇ ਲਈ ਕੰਬਾਈਨ ਨੂੰ ਰਵਾਨਾ ਕਰ ਦੇਵਾਂਗੇ ਜੀ।
Waheguru.
ਵਾਹਿਗੁਰੂ ਜੀ ਮਿਹਰ ਕਰਨ ਜੀ, ਸਾਰਿਆਂ ਵੀਰਾਂ ਦਾ ਸੀਜ਼ਨ ਬਹੁਤ ਵਧੀਆ ਲੱਗੇ। ਇਸ ਵਾਰ ਆਪਣੀ ਇੱਕ ਕੰਬਾਈਨ ਪਾਲ ਹੀ ਹਰਿਆਣੇ ਲਈ ਜਾ ਰਹੀ ਹੈ, ਕਿਉਂਕਿ ਹਰਿਆਣਾ ਤੇ ਪੰਜਾਬ ਦਾ ਸੀਜ਼ਨ ਜਿਹੜਾ ਇਹ ਇਕੱਠਾ ਹੋ ਗਿਆ ਸੀ ਤੇ ਇਸ ਕਰਕੇ ਆਪਣੀ ਜਿਹੜੀ ਹਿੰਦ ਕੰਬਾਈਨ ਆ ਉਹ ਆਪਣੇ ਪੰਜਾਬ ਹੀ ਰਹੇਗੀ। ਆਉਣ ਵਾਲੀਆਂ ਵੀਡੀਓ ਸਾਰੀਆਂ ਆਪਣੀਆਂ ਹਿੰਦ ਕੰਬਾਈਨ ਦੀਆਂ ਆਉਣਗੀਆਂ, ਵਿੱਚ ਆਪਾਂ ਪਾਲ ਦੀਆਂ ਵੀ ਵੀਡੀਓ ਪਾਉਂਦੇ ਰਵਾਂਗੇ। ਜਿਨ੍ਹਾਂ ਵੀਰਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰਿਓ। ਸੋ ਜੀ ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓਜ਼ ਦੇ ਨਾਲ। ਧੰਨਵਾਦ ਜੀ।